Canada 'ਚ ਇੱਕ ਸੜਕ ਹਾਦਸੇ ਵਿੱਚ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦੀ ਪਛਾਣ ਸੁਖਚੈਨ ਸਿੰਘ ਵਾਸੀ Barnala ਦੇ ਕਸਬਾ ਭਦੌੜ ਵਜੋਂ ਹੋਈ ਹੈ। 3 ਸਾਲ ਪਹਿਲਾਂ ਸਟੱਡੀ ਵੀਜ਼ੇ ਤੇ Canada ਗਿਆ ਸੀ। ਸੁਖਚੈਨ ਨੂੰ 10 ਦਿਨ ਪਹਿਲਾਂ ਹੀ ਵਰਕ ਪਰਮਿਟ ਮਿਲਿਆ ਸੀ ਅਤੇ 13 ਮਾਰਚ ਦੀ ਰਾਤ ਨੂੰ ਉਸ ਨਾਲ ਭਿਆਨਕ ਹਾਦਸਾ ਹੋ ਗਿਆ।
ਰੋਜੀ ਰੋਟੀ ਲਈ ਬਾਹਰ ਗਿਆ ਸੀਗਾ ਵਿਦੇਸ਼, ਅਤੇ ਉੱਧਰ ਕਿਸੇ ਦੁਰਘਟਨਾ ਜੋ ਕਿ ਸੜਕ ਹਾਦਸੇ ਦੇ ਵਿੱਚ ਉਸਦੀ Death ਹੋ ਗਈ ਅਤੇ ਉਹ ਤੋਂ ਬਾਅਦ ਸਾਡੇ ਪਰਿਵਾਰ ਦਾ ਬਹੁਤ ਹੀ ਮਾੜਾ ਹਾਲ ਹੋਇਆ ਪਿਆ ਗਾ ਵੀ ਪਰਿਵਾਰ ਦਾ ਇੰਨਾ ਬੁਰਾ ਹਾਲ ਕਿ ਮਾਂ ਪਿਓ ਇਕੱਲਾ ਰਹਿ ਗਿਆ। ਰੋਜੀ ਰੋਟੀ ਲਈ ਗਿਆ ਸੀ ਪਰਿਵਾਰ ਦੀ ਖਾਤਰ ਵੀ ਕੁਛ ਕਮਾ ਕੇ ਫਿਰ ਵਿਆਹ ਕਰਵਾਊਂਗਾ, ਵਿਆਹ ਦੀ ਖਾਤਰ ਹੀ ਗਿਆ ਸੀਗਾ ਵੀ ਘਰ ਦਾ ਵੀ ਕਬੀਲਦਾਰੀ ਚੱਕੀ ਸੀ ਉਸ ਮੁੰਡੇ ਨੇ। ਵੀ ਅਸੀਂ ਤਾਂ ਇਹੀ ਸਰਕਾਰ ਅੱਗੇ ਮੰਗ ਕਰਦੇ ਹਾਂ ਵੀ ਉਹਦੇ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ ਉਹਦੀ ਬੋਡੀ ਨੂੰ ਇੱਧਰ ਲਿਆਂਦਾ ਜਾਵੇ ਤਾਂ ਜੋ ਜੋ ਵੀ ਰੀਤੀ ਰਿਵਾਜ਼ ਹੁੰਦੇ ਆ ਪਰਿਵਾਰ ਦੇ, ਉਸ ਹਿਸਾਬ ਨਾਲ ਸੰਸਕਾਰ ਕਰ ਸਕਣ ਉਹਦਾ।
ਪਰਿਵਾਰ ਵਿੱਚ ਕੌਣ ਰਹਿ ਗਿਆ ਜੀ ਬਾਕੀ?
ਪਰਿਵਾਰ ਦੇ ਵਿੱਚ ਜੀ ਮਾਤਾ ਪਿਤਾ, ਇੱਕ ਭਰਾ ਜੀ, ਭਰਜਾਈ, ਬੱਚੇ, ਬਸ ਇਹੀ ਨੇ ਜੀ।